ਆਓ ਜੀ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਸਪਰਮ ਦੇ ਵਿਸ਼ੇ ਨਾਲ ਸੰਬੰਧਿਤ ਜਾਣਕਾਰੀ ਹੈ ਜੀ। ਜਿਹੜੇ ਵੀਰਾਂ ਦੇ, ਭਰਾਵਾਂ ਦੇ ਸਪਰਮ ਘੱਟ ਨੇ ਔਰ ਬੱਚਾ ਪੈਦਾ ਕਰਨ ਵਿੱਚ ਕਠਿਨਾਈ ਆ ਰਹੀ ਹੈ ਔਰ ਪਸ ਸੈੱਲ ਜ਼ਿਆਦੇ ਨੇ, ਉਸ ਸੰਬੰਧ ਵਿੱਚ ਜਾਣਕਾਰੀ ਹੈ ਜੀ ਕਿ ਇਹਨਾਂ ਪਸ ਸੈੱਲਾਂ ਦੀ ਜਿਹੜੀ ਦਵਾਈ ਹੈ, ਉਹ ਆਪਣੇ ਕੋਲੇ ਉਪਲਬਧ ਹੈ ਜੀ। ਇਹ ਚੀਜ਼ ਕੋਈ ਬੜਾ ਹਊਆ ਨਹੀਂ ਹੈ, ਗਰਮੀ ਤੋਂ ਉਤਪੰਨ ਹੋਇਆ ਰੋਗ ਹੈ। ਬੀਰਜ ਦੇ ਵਿੱਚ ਜਦੋਂ ਪਸ ਸੈੱਲ ਬਣ ਜਾਂਦੇ ਨੇ ਤਾਂ ਜਿਹੜਾ ਇਹਨਾਂ ਦੀ ਗਿਣਤੀ ਹੈ ਸਪਰਮਾਂ ਦੀ, ਇਹ ਘਟ ਜਾਂਦੀ ਹੈ ਤੇ ਇਹ ਬੱਚਾ ਪੈਦਾ ਕਰਨ ਦੇ ਸਕਸ਼ਮ ਨਹੀਂ ਹੁੰਦੇ। ਕੁਝ ਸੈੱਲ ਇਹਦੇ ਵਿੱਚ ਮੁਰਦਲੇ ਹੋ ਜਾਂਦੇ ਨੇ, ਕੁਝ ਕਮਜ਼ੋਰ ਹੁੰਦੇ ਨੇ ਤੇ ਕੁਝ ਡੈੱਡ ਹੋ ਜਾਂਦੇ ਨੇ, ਜਿਸ ਵਜ੍ਹਾ ਕਰਕੇ ਜਿਹੜਾ ਬੱਚਾ ਉਹ ਪੈਦਾ ਨਹੀਂ ਹੁੰਦਾ। ਤੇ ਇਹਦੇ ਵਿੱਚ ਕੀ ਹੁੰਦਾ ਜੀ, ਸਭ ਤੋਂ ਪਹਿਲਾਂ ਪਸ ਸੈੱਲ ਨੂੰ ਕੰਟਰੋਲ ਕਰਨਾ ਜ਼ਰੂਰੀ ਹੁੰਦਾ ਹੈ। ਜਦੋਂ ਪਸ ਸੈੱਲ ਕੰਟਰੋਲ ਹੋ ਜਾਣ ਤਾਂ ਸਪਰਮਾਂ ਦੀ ਜਿਹੜੀ ਗਿਣਤੀ ਹੈ, ਉਹ ਖੁਦ ਬ ਖੁਦ ਵਧਣ ਲੱਗ ਜਾਂਦੀ ਹੈ ਜੀ। ਇਹ ਕੋਈ ਘਬਰਾਉਣ ਦਾ ਮਸਲਾ ਨਹੀਂ। ਜਿਹੜੇ ਵੀਰਾਂ ਨੂੰ ਇਹ ਚੀਜ਼ ਦੀ ਪਰੇਸ਼ਾਨੀ ਆ ਰਹੀ ਹੈ, ਸਪਰਮ ਨਹੀਂ ਵੱਧਦੇ, ਪਸ ਸੈੱਲ ਨੇ, 1-2% ਪਸ ਸੈੱਲ ਹੋਣ ਫਿਰ ਤੇ ਕੰਮ ਚੱਲ ਜਾਂਦਾ ਜੀ। ਜੇ ਜ਼ਿਆਦਾ ਹੋਣ, 15 ਹੋਣ, 20 ਹੋਣ, 26 ਹੋਣ, ਫਿਰ ਕਾਫੀ ਦਿੱਕਤ ਆਉਂਦੀ ਹੈ ਜੀ। ਕਿਉਂ ਫਿਰ ਜਿਹੜਾ ਵੀਰਜ ਹੁੰਦਾ ਇਹਦੀ ਪਸ ਬਣਨੀ ਚਾਲੂ ਹੋ ਜਾਂਦੀ ਹੈ ਤੇ ਦੂਜੇ ਪਾਸੇ ਜਿਹੜੇ ਇਹ ਜੀਵਾਣੂ ਹੁੰਦੇ ਨੇ, ਜੀਨਸ ਹੁੰਦੇ ਨੇ, ਇਹ ਡੈੱਡ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਗਰਮੀ ਦਾ ਰੋਗ ਹੈ ਜੀ, ਇਹਦਾ ਇਲਾਜ ਹੈ ਆਪਣੇ ਕੋਲੇ। 2-2.5 ਮਹੀਨੇ ਦੇ ਵਿੱਚ ਇਹ ਮੁਕੰਮਲ ਕਵਰ ਹੋ ਜਾਂਦਾ ਜੀ ਕੰਮ। ਤੇ ਗਰਮ ਚੀਜ਼ਾਂ ਤੋਂ ਥੋੜ੍ਹਾ ਪਰਹੇਜ਼ ਰੱਖਿਆ ਜਾਵੇ, ਠੰਡੀਆਂ ਚੀਜ਼ਾਂ 'ਤੇ ਜ਼ਿਆਦਾ ਜ਼ੋਰ ਰੱਖਿਆ ਜਾਵੇ ਤੇ ਨਾਲ ਦਵਾਈ ਖਾਧੀ ਜਾਵੇ ਤਾਂ ਇਹ ਬੜੀ ਜਲਦੀ ਜਿਹੜੇ ਸਪਰਮ ਨੇ ਇਹ ਵੱਧ ਜਾਂਦੇ ਨੇ। ਤੇ ਜਿਹੜੇ ਵੀਰ ਨੂੰ ਸਮੱਸਿਆ ਇਸ ਸੰਬੰਧ, ਰੱਖਦਾ। ਇਸ ਰੋਗ ਨਾਲ ਜਿਹੜਾ ਕੋਈ ਭਾਈ ਵੀਰ ਨਹੀਂ ਕਿਤੋਂ ਠੀਕ ਹੋ ਰਿਹਾ ਜੀ, ਉਹ ਸਾਡੇ ਨਾਲ ਸੰਪਰਕ ਕਰੋ। ਨੰਬਰ ਹੈ ਜੀ 9478171026। ਠੀਕ ਹੈ ਜੀ, ਨੰਬਰ ਇੱਕ ਵਾਰ ਤੋਂ ਫਿਰ ਸੁਣ ਲਓ ਭਾਈ, 9478171026। ਇਹ ਨੰਬਰ ਹੈ ਜੀ, ਜਿਹੜੇ ਵੀਰ ਨੂੰ ਜ਼ਰੂਰਤ ਹੈ ਉਹ ਸੰਪਰਕ ਕਰ ਸਕਦਾ ਜੀ। ਤੇ ਇਹਦਾ ਜਿਹੜਾ ਇਲਾਜ ਹੈ ਉਹ ਹੋ ਜਾਊਗਾ ਜੀ, ਘਬਰਾਉਣੇ ਵਾਲਾ ਮਸਲਾ ਨਹੀਂ ਹੈ। ਠੀਕ ਹੈ ਜੀ, ਇਹ ਜਿਹੜਾ ਰੋਗ ਹੈ, ਗਰਮੀ ਦਾ ਰੋਗ ਹੈ ਜੀ। ਠੀਕ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।